ਤੇ ਕੀ ਲੋੜ ਪਈ ਆ ਅਜਿਹੀ ਇੱਕ ਉਸ ਔਰਤ ਨੂੰ ਸੰਤਾਂ ਦੀ ਗੱਲ ਵਿਖਾਉਣ ਦੀ? ਜੇ ਗੱਲ ਸ਼ਹਾਦਤਾਂ ਦੀ ਹੁੰਦੀ ਆ ਤੇ ਜੇ ਚਾਰ ਮੌਤਾਂ ਹੁੰਦੀਆਂ ਨੇ, ਚਾਰ ਸ਼ਹੀਦ ਹੁੰਦੇ ਨੇ ਜੀ, ਤਿੰਨ ਉਹਦੇ ਵਿੱਚ ਪੰਜਾਬ ਦੇ ਨੌਜਵਾਨ ਬੱਚੇ ਹੁੰਦੇ ਨੇ। ਕੌਮ ਦੇ ਪੰਥ ਦੇ ਖਿਲਾਫ, ਪੰਜਾਬ ਦੇ ਖਿਲਾਫ ਜ਼ਹਿਰ ਜਿਹੜਾ ਉਹ ਉਗਲਿਆ ਜਾਂਦਾ ਰਿਹਾ। ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਉਹਨੇ ਸੱਚ ਦਿਖਾਉਣਾ, ਜੇ ਗੱਲ ਜਿਵੇਂ ਕੀਤੀ ਜਾ ਰਹੀ ਕਿ emergency ਦਿਖਾਈ ਜਾ ਰਹੀ ਆ, ਉਸ ਸਮੇਂ ਤੇ ਕੀ ਹੋਇਆ, ਤੇ ਦਿਖਾਉਣ ਵੀ ਕਿਵੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਦਰਸ਼ਨ ਕਰ ਰਹੀਆਂ ਸੰਗਤਾਂ ਨੂੰ ਜਿਹੜਾ ਸੀਗਾ ਕਮਰਿਆਂ 'ਚ ਬੰਦ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿਹੜੇ ਅਜ਼ਮਤ ਦੀ ਖਾਤਰ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੀ ਖਾਤਰ, ਸ੍ਰੀ ਤਖਤ ਸਾਹਿਬ ਦੀ ਖਾਤਰ ਲੜੇ, ਜੂਝੇ, ਸ਼ਹੀਦ ਹੋਏ। ਪੰਥ ਦੇ ਉਹ ਮਹਾਨ ਸ਼ਹੀਦ ਨੇ, ਉਹਨਾਂ ਦੀ ਯਾਦਗਾਰ ਜਿਹੜੀ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਬਣੀ ਹੋਈ ਆ, ਗੈਲਰੀ ਸਥਾਪਿਤ ਆ। ਤੇ ਕੀ ਲੋੜ ਪਈ ਆ ਅਜਿਹੀ ਇੱਕ ਉਸ ਔਰਤ ਨੂੰ ਸੰਤਾਂ ਦੀ ਗੱਲ ਵਿਖਾਉਣ ਦੀ ਜਾਂ ਸੰਤਾਂ ਦਾ? ਅਸਲ ਦੇ ਵਿੱਚ ਜਿਹੜੀ ਪਿਛਲੀ ਮਨਸਾ ਵਾ ਨਾ ਜੀ, ਉਹਨਾਂ ਦੀ ਮਨਸਾ ਇਹ ਆ ਵੀ ਉਹ ਇਹ ਦਿਖਾਉਣਾ ਚਾਹੁੰਦੇ ਆ ਵੀ ਜਿਹੜੇ ਸਿੱਖ ਨੇ ਉਹ ਅੱਤਵਾਦੀ ਨੇ, ਸਿੱਖ ਵੱਖਵਾਦੀ ਨੇ। ਸਿੱਖਾਂ ਨੂੰ ਇਸ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਆ ਵੀ ਸਿੱਖਾਂ ਨੇ ਜਿਹੜਾ ਉਹ ਦੇਸ਼ ਦੇ ਵਿਰੁੱਧ ਸਭ ਕੁਝ ਕੀਤਾ। ਸੱਚ ਨਹੀਂ ਦਿਖਾਉਣਾ ਉਹਨਾਂ ਨੇ। ਸੱਚ ਤਾਂ ਅੱਜ ਵੀ ਇਹ ਕੌੜਾ ਵਾ ਵੀ ਅੱਜ ਵੀ ਜਿਹੜੇ ਸਾਡੇ ਸਿੱਖ ਨੇ ਉਹ ਬਾਰਡਰਾਂ ਦੇ ਉੱਤੇ ਖੜ੍ਹੇ ਨੇ ਕੰਡ ਢਾਹ ਕੇ। ਤੇ ਫਿਰ ਉਹ ਕਾਲੇ ਦੌਰ ਦਾ ਸੱਚ ਵਿਖਾਇਆ ਜਾਵੇ ਨਾ ਜੀ। ਉਹਨੇ ਸੱਚ ਦਿਖਾਉਣਾ ਨਹੀਂ ਨਾ ਜੀ, ਦਿਖਾਉਣਾ ਤਾਂ ਉਹਨੇ ਨੈਗੇਟਿਵ ਆ ਸਾਰਾ ਕੁਝ। ਉਹ ਸੱਚ ਫਿਰ ਇਹ ਦਿਖਾਵੇ ਵੀ ਕਿਵੇਂ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕਰਕੇ ਤੇ ਸਾੜਿਆ ਗਿਆ। ਉਹ ਸੱਚ ਦਿਖਾਵੇ ਕਿ ਕਿੱਦਾਂ ਸਿੱਖਾਂ ਦੀਆਂ ਧੀਆਂ ਦੀਆਂ ਬੇਪਤੀਆਂ ਹੋਈਆਂ। ਉਹ ਦਿਖਾਵੇ ਸੱਚ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵਿੱਚ ਗੋਲੀਆਂ ਮਾਰੀਆਂ ਗਈਆਂ, ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਸਾਨੂੰ ਉਹ ਮਨਜ਼ੂਰ ਨੇ, ਕੋਈ ਗੱਲ ਨਹੀਂ, ਸਾਡਾ ਇਤਿਹਾਸ ਆ, ਅਸੀਂ ਹਮੇਸ਼ਾ ਹੀ ਸ਼ਹਾਦਤਾਂ ਦਿੰਦੇ ਆਏ ਆਂ, ਲੜਦੇ ਆਏ ਆਂ, ਜੂਝਦੇ ਆਏ ਆਂ ਤੇ ਸ਼ਹੀਦ ਹੁੰਦੇ ਆਏ ਆਂ। ਪਰ ਗੁਰੂ ਸਾਹਿਬ ਜੀ ਦੀ ਉੱਥੇ ਜਿਹੜੀ ਉਹਨਾਂ ਦੇ ਵੱਲੋਂ ਅਬਦਾਲੀ ਵਾਲਾ ਇੱਕ ਰੋਲ ਜਿਹੜਾ ਬਣਾਇਆ ਗਿਆ ਤੇ ਉਹ ਉਹਨਾਂ ਨੇ ਕੀਤਾ, ਕੀ ਉਹ ਇਹ ਦਿਖਾਉਣਗੇ? ਦਿਖਾਉਣਾ ਨਹੀਂ ਇਹਨਾਂ ਨੇ। ਇਹਨਾਂ ਦਿਖਾਉਣਾ ਪਤਾ ਕੀ ਆ? ਇਹਨਾਂ ਦਿਖਾਉਣਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਅੱਤਵਾਦੀ। ਸਾਨੂੰ ਬਾਰ-ਬਾਰ ਸਾਡੇ ਮੂੰਹ 'ਚ ਸਵਾਲ ਪਾਉਣ ਵਾਲੀ ਗੱਲ ਆ। ਤੇ ਸਿੱਖ ਤਾਂ ਮੁੱਕਰਦੇ ਨਹੀਂ, ਕਿਉਂਕਿ ਸਿੱਖ ਹਮੇਸ਼ਾ ਹੱਕ ਹਕੂਕ ਦੀ ਗੱਲ ਕਰਦੇ ਆ। ਭਾਈ ਸਾਹਿਬ ਨੇ ਗੱਲ ਕੀਤੀ ਨਾ ਨੌਵੇਂ ਪਾਤਸ਼ਾਹ ਦੀ ਕਿ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਤੇ ਫਿਰ ਉਹ ਵੀ ਤਾਂ ਇੱਕ ਅੱਤਵਾਦੀ ਸੀ ਨਾ। ਉਸ ਸਮੇਂ ਦੇ ਜਿਹੜੇ ਹਾਕਮ ਸੀ, ਉਹ ਅੱਤਵਾਦੀ ਕਹਿੰਦੇ ਹੋਣਗੇ ਨਾ ਸਾਨੂੰ, ਸਾਡੇ ਗੁਰੂ ਸਾਹਿਬਾਨਾਂ ਨੂੰ। ਕਿਉਂ? ਕਿਉਂਕਿ ਗੁਰੂ ਸਾਹਿਬ ਜ਼ੁਲਮ ਦੇ ਖਿਲਾਫ ਬੋਲਦੇ ਸੀ। ਸਿੱਖ ਅੱਜ ਵੀ ਜ਼ੁਲਮ ਦੀ ਗੱਲ ਕਰਦੇ ਨੇ, ਹੋ ਰਹੇ ਜ਼ੁਲਮ ਦੇ ਖਿਲਾਫ ਬੋਲਦੇ ਨੇ, ਉਹ ਕਿਸੇ ਉੱਤੇ ਵੀ ਹੋ ਰਿਹਾ ਹੋਵੇ, ਕਿਸੇ ਵੀ ਕੌਮ, ਕਿਸੇ ਵੀ ਕਮਿਊਨਿਟੀ ਦੇ ਉੱਤੇ ਹੋ ਰਿਹਾ ਹੋਵੇ।